ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਜਸਵਿੰਦਰ ਨਾਲ ਮਿਲਾਉਂਦੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਠੀਕ ਆ ਬਾਈ, ਹੋ ਠੀਕ ਠਾਕ ਬਾਈ? ਵਧੀਆ ਬਾਈ। ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ? ਕਰੀਏ ਸਟਾਰਟ ਬਾਈ? ਸਵਰਾਜ 855 2020 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 6,85,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ? ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
85 ਪੈਸੇ ਟਾਇਰ ਨਾਲ ਦੇ ਜੀ।
ਚਾਰੇ ਬਾਈ? ਰਿਮ ਵੀ ਵਧੀਆ ਪਿਆ ਬੇਦਾਗ ਹੈਗਾ ਨਾ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ? ਸਮਾਨ ਮਿੱਤਰੋ ਸਾਰੇ ਮਿਲ ਜੂ, ਡੰਡਾ, ਫੱਟੀ, ਛਤਰੀ। 55 HP ਚ ਆਉਂਦਾ ਹਨਾ ਬਾਈ ਇਹ? ਨੰਬਰ ਕਿਹੜਾ ਬਾਈ ਇਹ?
ਪੰਜਾਬ ਆ ਜੀ ਨੰਬਰ।
ਨੰਬਰ ਪੰਜਾਬ ਆ, ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 6,85,000 ਰੁਪਏ ਡਿਮਾਂਡ। ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ?
ਚੱਲ ਦੇ ਦਾਂਗੇ 65 ਦਾ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਤੇ ਮਾਣ ਤਾਣ ਹੋ ਕਰਦਾ।
5000 ਕਰ ਦੋਗੇ ਬਾਈ? ਠੀਕ ਹੈ ਬਾਈ। ਇਹਦੇ ਬਾਅਦ ਫਾਰਮ ਟਰੈਕ 60 ਵਾਲਾ, 2016 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 4,95,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਓਰੀਜਨਲ ਹੀ ਹੈ ਸਾਰਾ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਮੂਹਰਲੇ ਤਾਂ ਹੈਗੇ 95 ਪੈਸੇ।
ਹਾਂਜੀ ਬਾਈ।
ਮਗਰਲੇ ਹੈਗੇ ਜੀ 80 ਪੈਸੇ।
ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
55 ਹੀ ਹੈ ਜੀ ਇਹ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਸਾਰੇ ਮਿਲ ਜੂ।
ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਮਿਲ ਜੂ ਬਾਈ ਇਹਦੇ ਨਾਲ। ਨੰਬਰ ਕਿਹੜਾ ਬਾਈ ਇਹ?
ਪੰਜਾਬ ਆ ਜੀ।
ਠੀਕ ਹੈ ਬਾਈ। NOC ਵੀ ਮਿਲ ਜੂ ਜੇ ਕਿਸੇ ਨੂੰ ਚਾਹੀਦੀ ਹੋਈ ਹਰਿਆਣੇ ਵਾਲੇ ਬੰਦੇ ਨੂੰ?
ਹਾਂ, ਮਿਲ ਜੂਗੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੀ ਦੀ 4,95,000 ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
85 ਦੇ ਦਾਂਗੇ, ਮਾਣ ਤਾਣ ਕਰ ਦਾਂਗੇ।
ਜੇ ਕੋਈ ਆਪਣੀ ਵੀਡੀਓ ਦੇਖੇ, 5000 ਕਰ ਦੋਗੇ ਬਾਈ? ਠੀਕ ਹੈ ਬਾਈ। ਫਾਰਮ ਟਰੈਕ 60 ਵਾਲਾ, 2010 ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ 3,50,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਓਰੀਜਨਲ ਹੀ ਹੈ ਸਰ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
80 ਪੈਸੇ ਟਾਇਰ ਹੈਗੇ ਜੀ।
ਰਿਮ ਵੀ ਵਧੀਆ ਪਿਆ ਬਾਈ, ਹਨਾ? ਸਮਾਨ ਇਹਦੇ ਨਾਲ ਸਾਰੇ ਹੀ ਆ ਬਾਈ? ਸਮਾਨ ਇਹਦੇ ਨਾਲ ਦੋਸਤੋ ਸਾਰੇ ਹੀ ਮਿਲ ਜੂ, ਡੰਡਾ, ਫੱਟੀ, ਛਤਰੀ। ਇਹ ਵੀ 50, 55, 50 ਹਾਰਸ ਪਾਵਰ ਚ ਆਉਂਦਾ ਕਿ 55 ਚ ਬਾਈ?
55 ਜੀ ਹੁੰਦੀ ਹੈ।
ਠੀਕ ਹੈ ਬਾਈ। ਨੰਬਰ ਬਾਈ ਇਹ?
ਨੰਬਰ ਇਹਦਾ ਲੱਗਦਾ ਹਰਿਆਣਾ ਹੀ ਹੈ, NOC ਮਿਲ ਜੂਗੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 3,50,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਦੇ ਦਾਂਗੇ 3,35,000 ਰੁਪਏ ਦਾ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਮਾਣ ਤਾਣ ਕਰ ਦਾਂਗੇ ਵੀਡੀਓ ਜਿਹੜਾ ਦੇਖ ਕੇ।
5000 ਕਰ ਦੋਗੇ ਬਾਈ?
ਹਾਂ, ਕਰ ਦਾਂਗੇ।
ਠੀਕ ਹੈ ਬਾਈ। ਇਸ ਤੋਂ ਬਾਅਦ ਸਵਰਾਜ 744, 2009 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 3,50,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਇਹ ਤਾਂ ਵੀ ਨਹੀਂ ਲੱਗੀ।
ਠੀਕ ਹੈ ਬਾਈ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
80 ਪੈਸੇ ਟਾਇਰ ਹੈਗੇ ਜੀ।
ਚਾਰੇ ਬਾਈ?
ਚਾਰੇ ਜੀ।
ਰਿਮ ਵੀ ਦੋਸਤੋ ਵਧੀਆ ਪਿਆ, ਬੇਦਾਗ। ਸਮਾਨ ਇਹਦੇ ਨਾਲ ਸਾਰੀ ਮਿਲ ਜੂ?
ਸਾਰੇ ਹੀ।
ਡੰਡਾ, ਫੱਟੀ, ਛਤਰੀ। ਬਾਈ, ਕਿੰਨੇ ਹਾਰਸ ਪਾਵਰ ਚ ਆਉਂਦਾ ਇਹ?
ਇਹ 50 ਹਾਰਸ ਪਾਵਰ ਦਾ ਜੀ।
ਠੀਕ ਹੈ ਬਾਈ, ਇਹ ਨੰਬਰ ਬਾਈ ਇਹਦਾ?
ਹਰਿਆਣਾ ਜੀ ਇਹਦਾ, ਬਸ ਨਾ ਹੀ ਹੋਊ ਇਹਦਾ ਨਾਲ ਹੁਣੇ ਹੀ ਐਪੀਡੇਟ ਹੀ ਮਿਲੂ 9 ਮਾਡਲ ਤੱਕ ਦਾ ਪਾਸਿੰਗ ਹੀ ਟੱਪ।
ਠੀਕ ਠੀਕ ਹੈ ਬਾਈ। ਠੀਕ ਹੈ ਬਾਈ, ਡਿਮਾਂਡ ਦਾ ਹੀ ਹੈ ਬਾਈ ਆਪਣੀ 3,50,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਦੇ ਦਾਂਗੇ 3,35,000 ਰੁਪਏ ਦਾ।
ਜੇ ਕੋਈ ਆਪਣੀ ਵੀਡੀਓ ਦੇਖੋ, 5000 ਕਰ ਦੋਗੇ ਬਾਈ? ਠੀਕ ਹੈ ਬਾਈ। ਇਹ ਤੋਂ ਬਾਅਦ ਜੌਂਡੀਅਰ 5204, 2012 ਮਾਡਲ, ਡਿਮਾਂਡ ਹੈਗੀ ਆ 4,35,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਓਰੀਜਨਲ ਆ ਜੀ ਸਾਰਾ।
ਠੀਕ ਹੈ ਬਾਈ, ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਇਹਦੇ ਹੈਗੇ 85 ਕੁ ਪੈਸੇ ਟਾਇਰ ਜੀ ਯਾਰ।
ਚਾਰੇ ਬਾਈ?
ਹਾਂ।
ਰਿੰਬ ਵੀ ਦੋਸਤੋ ਦੇਖ ਲਓ, ਬੇਦਾਗ ਪਏ ਆ ਜਮਾ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਹਾਂ, ਸਾਰੇ ਮਿਲੂ ਬਾਈ।
ਡੰਡਾ, ਫੱਟੀ, ਛਤਰੀ, ਸਮਾਨ ਸਾਰੇ ਮਿਲ ਜੂ ਦੋਸਤੋ। ਬਾਈ, ਕਿੰਨੇ ਐਚਪੀ ਚ ਆਉਂਦਾ ਇਹ?
50 ਜੀ ਆਉਂਦਾ ਜੀ ਇਹ।
ਠੀਕ ਹੈ ਬਾਈ, ਇਹ ਨੰਬਰ ਬਾਈ?
ਪੰਜਾਬ ਹੈ ਜੀ, ਬਠਿੰਡਾ।
ਠੀਕ ਹੈ ਬਾਈ, ਜੇ ਕੋਈ ਹਰਿਆਣੇ ਵਾਲਾ ਬੰਦਾ ਲੈਂਦਾ, ਇਹਨੂੰ ਤੁਸੀਂ ਦੇ ਦੋਗੇ ਬਾਈ?
ਐਨਓਸੀ ਦੇ ਦਾਂਗੇ।
ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਇਹਦੀ 4,35,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
4,20,000 ਦਾ ਦੇ ਦਾਂਗੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
5000 ਮਾਨਤਾਨ ਕਰ ਦਾਂਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਸੋਨਾਲੀਕਾ 50 ਵਾਲਾ, 2020 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 5,40,000 ਰੁਪਏ ਡਿਮਾਂਡ, ਹਰਿਆਣਾ ਨੰਬਰ ਆ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਓਰੀਜਨਲ ਹੀ ਹੋਈ ਸਾਰਾ।
ਠੀਕ ਹੈ ਬਾਈ, ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਹੈਗੇ 90 ਪੈਸੇ ਟਾਇਰ ਨਾਲ ਦੇ।
ਚਾਰੇ ਬਾਈ?
ਚਾਰੇ।
ਰਿੰਬ ਵੀ ਦੇਖ ਲਓ ਦੋਸਤੋ, ਜਮਾ ਬੇਦਾਗ ਪਏ ਆ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਸਾਰੇ ਮਿਲੂਗਾ ਜੀ।
ਡੰਡਾ, ਫੱਟੀ, ਛਤਰੀ, ਸਮਾਨ ਸਾਰੇ ਮਿਲ ਜੂ ਬਾਈ। ਇਹਦੇ ਨਾਲ ਐਨਓਸੀ ਮਿਲ ਜੂ ਬਾਈ?
ਐਨਓਸੀ ਮਿਲ ਜੂਗੀ, ਪੰਜਾਬ ਹਰਿਆਣਾ ਜਿੱਥੇ ਮਰਜ਼ੀ।
ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 5,40,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
5,20,000 ਦੇ ਦਾਂਗੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
5000 ਮਾਨ ਕਰ ਦਾਂਗੇ।
ਠੀਕ ਹੈ ਬਾਈ, ਜਿੰਨੇ ਵੀ ਆਪਾਂ ਟਰੈਕਟਰ ਦਿਖਾ ਦੇ, ਇਹਨਾਂ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ?
500 ਅੱਗੇ। ਕੱਟ ਲਾਂਗੇ।
ਲੋਨ ਫਾਈਨੈਂਸ ਵੀ ਕਰਾ ਦਿੰਦੇ ਆ ਬਾਈ ਆਪਾਂ?
ਹਾਂ, ਕਰਾ ਦਾਂਗੇ।
ਠੀਕ ਹੈ ਬਾਈ, ਟਰੈਕਟਰ ਦੀ ਕਿੰਨੇ ਕੁ ਟਾਈਮ ਦੀ ਤਸੱਲੀ ਹੁੰਦੀ ਹੈ ਬਾਈ ਤੁਹਾਡੇ ਟਰੈਕਟਰ ਦੀ ਬਾਈ, ਜੇ ਕੋਈ ਲੈ ਕੇ ਜਾਂਦਾ?
ਫੁੱਲ ਤਸੱਲੀ ਹੋ ਗਈ ਆਪਣੀ।
ਵੀ ਜੇ ਬੰਦੇ ਨਾ ਫਿੱਟ ਬੈਠੇ ਬਾਈ?
ਕੋਈ ਗੱਲ ਨਹੀਂ ਹੋਈ।
ਕਿੰਨੇ ਟਾਈਮ 'ਚ ਵਾਪਸੀ ਹੋ ਜਾਂਦੀ ਹੈ ਟਰੈਕਟਰ ਦੀ ਬਾਈ?
ਉਹਦਾ 15-20 ਦਿਨਾਂ ਤੱਕ ਕਰ ਲੈਣੀ ਜੀ।
ਠੀਕ ਹੈ ਬਾਈ, ਵੀ ਜੇ ਐਵੇਂ ਤੁਹਾਡੇ ਤੋਂ ਲੈ ਕੇ ਜਾਂਦਾ, ਵੀ ਜੇ ਕੋਈ ਫਿਰ ਨਾ ਫਿੱਟ ਬੈਠੇ ਵੀ 15 ਦਿਨਾਂ 'ਚ ਵਾਪਸੀ ਕਰ ਦਿਓ।
ਹਾਂ।
ਠੀਕ ਹੈ ਬਾਈ, ਤੇ ਬਾਈ ਆਪਾਂ ਵੀ ਬੰਦਾ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਤੁਹਾਡਾ ਟਰੈਕਟਰ ਬਾਈ?
ਹਾਂ, ਕੋਈ ਗੱਲ ਚੱਕਰ ਨਹੀਂ, ਵਾਹ ਕੇ ਲੈ ਜਾ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
97288 95449।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।